ਤੇ ਕਰਨ ਹਰੀ ਦਾ ਸਵੇਰੇ ਸਵੇਰੇ ਆਪਾਂ ਨੂੰ ਫੋਨ ਆਇਆ, ਕਹਿੰਦਾ ਸੁੱਖ ਆਪਾਂ Gurudwara Arisar Sahib ਜਾ ਕੇ ਆਉਣਾ। ਇੱਕ ਦਿਨ ਅਸੀਂ ਪਹਿਲਾਂ ਵੀ ਜਾਣਾ ਸੀ, ਉਸ ਦਿਨ ਧੁੰਦ ਕਾਫੀ ਸੀ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਦਿਨ ਵਧੀਆ ਹਨਾ ਚੜਿਆ।
ਤਾਂ ਵੀ ਤਰਨ ਚੱਲੀਏ। ਇੱਥੋਂ ਕਿੰਨੀ ਰਹਿ ਗਈ ਬਾਟ?
ਇੱਥੋਂ 8 ਕਿਲੋਮੀਟਰ ਆਪਾਂ ਨੂੰ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ 8 ਕਿਲੋਮੀਟਰ ਆ। ਆ ਗਏ ਗੇਟ। ਦੁਕਾਨਾਂ ਬਣੀਆਂ ਪਈਆਂ ਨੇ ਨਾ, ਇਹ ਵੀ ਜ਼ਮੀਨ ਮੈਨੂੰ ਦਾ ਪਾਰਕਿੰਗ ਵਾਸਤੇ ਅਲਾਉਡ ਹੋਈ ਹੋਈ। ਬਾਹਰ ਆ ਕੇ ਬੈਠ ਚੁੱਕੇ ਆ ਜੀ ਤੇ ਇੱਧਰ ਚ ਸੰਗਤਾਂ ਨਿਕਲ ਆਉਂਦੀਆਂ ਨੇ ਤੇ ਇਸ ਦੇ ਨਾਲ ਹੀ ਇਸ ਪਾਸੇ ਸਰੋਵਰ ਹੈ, ਸਰੋਵਰ ਦੇਖ ਸਕਦੇ ਹੋ। ਸੰਗਤਾਂ ਅੱਜ ਵੀ। ਇੱਧਰਲੇ ਪਾਸੇ ਜੋੜਾ ਘਰ ਆ ਗਿਆ ਤੇ ਇੱਥੇ ਸਮਾਧ ਬਣੀ ਹੋਈ ਆ। ਇਸ ਪਾਸੇ ਆ ਗਿਆ ਜੀ ਲੰਗਰ ਹਾਲ। ਇੱਥੇ ਆਪਾਂ ਇੱਕ ਚੀਜ਼ ਵੀ ਪਤਾ ਕਰੀ, ਜਿਹੜੀ ਸਾਰੀ ਮਾਰਕੀਟ ਆ ਇਹ 1.5 ਸਾਲ ਦੇ ਵਿੱਚ ਬਣੀ ਆ ਸਾਰੀ, 1.5 ਸਾਲ ਦੇ ਵਿੱਚ। ਇੱਕ ਤਾਂ ਸੋਸ਼ਲ ਮੀਡੀਆ ਕਰਕੇ ਪ੍ਰਫੁੱਲਿਤ ਜ਼ਿਆਦਾ ਹੋ ਗਈ, ਲੋਕਾਂ ਨੂੰ ਪਤਾ ਜ਼ਿਆਦਾ ਲੱਗ ਗਿਆ ਲੋਬੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukhnauhra. ਕਿਵੇਂ ਹੋ ਸਾਰੇ? ਉਮੀਦ ਹੈ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਆਪਾਂ ਜਾ ਰਹੇ ਹਾਂ ਜੀ Gurudwara Arisar Sahib. Gurudwara Arisar Sahib ਸਾਡੇ ਪਿੰਡ ਤੋਂ ਲਗਭਗ 80-85 ਕਿਲੋਮੀਟਰ ਹੋਣਾ। ਤਾਂ ਆਪਾਂ ਮੋਟਰਸਾਈਕਲ ਦਾ ਸਫ਼ਰ ਕਰਨਾ ਜੀ, ਕਰਨ ਹਰੀ ਦੇ ਨਾਲ ਜਾਣਾ ਆਪਾਂ ਨੇ। ਤੇ ਕਰਨ ਹਰੀ ਦਾ ਸਵੇਰੇ ਸਵੇਰੇ ਆਪਾਂ ਨੂੰ ਫੋਨ ਆਇਆ, ਕਹਿੰਦਾ ਸੁੱਖ ਆਪਾਂ Gurudwara Arisar Sahib ਜਾ ਕੇ ਆਉਣਾ। ਇੱਕ ਦਿਨ ਅਸੀਂ ਪਹਿਲਾਂ ਵੀ ਜਾਣਾ ਸੀ, ਉਸ ਦਿਨ ਧੁੰਦ ਕਾਫੀ ਸੀ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਦਿਨ ਵਧੀਆ ਹਨਾ ਚੜਿਆ। ਤਾਂ ਅਸੀਂ ਸੋਚਿਆ ਚਲੋ ਅੱਜ ਬਾਅਦ ਚੱਲਦੇ ਹਾਂ, ਤੇ ਧੁੱਪ ਵੀ ਸੱਜਰੀ ਨਿਕਲ ਆਈ ਸੀ। ਤਾਂ ਮਿੱਤਰੋ ਚੱਲਦੇ ਹਾਂ ਜੀ ਆਪਾਂ ਅੱਗੇ।
ਸੋ ਦੋਸਤੋ, ਅਸੀਂ ਪਹਿਲਾਂ ਗਏ ਧੂਰੀ, ਧੂਰੀ ਤੋਂ ਫਿਰ ਸੰਗਰੂਰ ਨੂੰ ਆ ਗਏ ਅਤੇ ਰਸਤੇ ਤਾਂ ਹੋਰ ਵੀ ਸ਼ੋਰਟਕੱਟ ਹੈਗੇ ਸੀ, ਬਟ ਤਰਨ ਕਹਿੰਦਾ ਜਾਣਾ ਰੋਡ ਰੋਡ ਹੈ, ਤਾਂ ਅਸੀਂ ਹੁਣ ਸੰਗਰੂਰ ਲੰਘ ਆਏ, ਬੜਰੁੱਖਾਂ ਪਿੰਡ ਆ ਗਏ।
ਲੈ ਵੀ ਦੋਸਤੋ, ਆਪਾਂ ਨੂੰ ਰਸਤੇ ਦੇ ਵਿੱਚ ਚੌਕੀਆਂ ਦੇ ਟੈਂਕ ਮਿਲ ਗਏ ਨਾ, ਟਰਾਲੇ ਗੱਡੀਆਂ ਜਿਹੜੀਆਂ ਹੁੰਦੀਆਂ ਨੇ, ਤੇ ਪਿੱਛੇ ਟੈਂਕ ਵੀ ਆ ਰਹੇ ਸੀ। ਆਹ ਦੇਖ ਸਕਦੇ ਹੋ, ਉਹ ਸੌੜੀ ਮੈਨੂੰ ਬਦਲੀ ਆ ਰਹੀ ਹੁੰਦੀ ਆ, ਕਿਤੇ ਹੋਰ ਵੀ ਹੋਣੀ ਇਹਨਾਂ ਦੀ। ਇਹ ਆਪਾਂ ਬਠਿੰਡਾ ਹਾਈਵੇ ਤੇ ਜਾ ਰਹੇ ਹਾਂ ਤੇ ਬਹੁਤ ਵਧੀਆ ਹਾਈਵੇ ਆ, ਪੂਰਾ ਚੱਲਦਾ ਹਾਈਵੇ ਆ, ਜਿਹੜਾ ਪਟਿਆਲੇ ਤੱਕ ਬਹੁਤ ਨੇ ਗੱਡੀਆਂ ਕਿਤੇ ਵੀ ਆ ਰਹੇ ਨੇ ਜਾਂ ਸਾਰਾ ਸਮਾਨ ਆ ਉਹਦੇ ਵਿੱਚ ਹੀ ਆ ਰਹੇ ਨੇ।
ਬਹੁਤ ਲੰਬੀ ਲਾਈਨ ਆ ਇਹ ਸਾਰੀ ਸੌਰੇ ਆ ਦੇ ਦਿਆ ਕਰਨ।
ਮੈਂ ਕਹਿੰਦਾ ਬਰਨਾਲੇ 22 ਕਿਲੋਮੀਟਰ ਰਹਿ ਗਿਆ।
ਬਰਨਾਲਾ ਰਹਿ ਗਿਆ 22 ਕਿਲੋਮੀਟਰ, ਆਪਾਂ ਪਹੁੰਚਣਾ Arisar sahib. ਦੇਖੋ ਸਾਰੇ ਟੈਂਟ ਟੁੰਟ ਤੇ।
ਸੋ ਦੋਸਤੋ, ਅੱਗੇ ਆ ਗਿਆ ਜੀ toll plaza, national toll plaza ਜਿਹਨੂੰ ਕਹਿੰਦੇ ਆ ਆਪਾਂ ਹੈ ਨਾ। ਅਤੇ ਇਹ ਟੋਲ ਪਲਾਜ਼ਾ ਦੀ ਲੁੱਟ ਵੀ ਬਹੁਤ ਮਚਾਈ ਵੀ ਆ। ਦੇਖੋ ਗੱਡੀਆਂ ਕਿਵੇਂ ਹੈ ਨਾ ਫਾਸਟ ਟੈਗ ਵਾਸਤੇ ਰੋਕੀਆਂ ਵੀਆਂ ਨੇ। ਜੇ ਫਾਸਟ ਟੈਗ ਨਹੀਂ ਲਵਾਉਂਦੇ ਤਾਂ ਡਬਲ ਪਰਚੀ ਕੱਟਦੇ ਨੇ ਲੋਕ। ਨਕਦ ਕਹਿੰਦੇ ਕੈਸ਼ ਅਸੀਂ ਡਬਲ ਪਰਚੀ ਕੱਟਾਂਗੇ। ਤਾਂ ਇਹ ਟੋਲ ਪਲਾਜ਼ੇ 'ਤੇ ਬਹੁਤ ਰੌਲਾ ਪੈਂਦਾ ਅੱਜ ਕੱਲ੍ਹ। ਉਹ ਦੇਖੋ ਗੱਡੀ ਵਾਲਾ ਵੀ ਖੜ੍ਹਾ ਬੈਂਸ ਰਿਹਾ ਉਹਦੇ ਨਾਲ, ਫਾਸਟ ਟੈਗ ਵਾਲੇ ਨਾਲ। ਅਤੇ ਇੱਥੋਂ ਮੋਟਰਸਾਈਕਲ ਲੰਘਣ ਨੂੰ ਦੇਖੋ ਰਸਤਾ ਜਮੀ ਮਾੜਾ ਜਿਹਾ ਛੱਡਿਆ ਹੋਇਆ। ਦੇਖੋ ਕਿੱਡੀ ਬੜੀ ਲਾਪਰਵਾਹੀ ਹੈ ਇਹਨਾਂ ਦੀ। ਨੈਸ਼ਨਲ ਹਾਈਵੇ 'ਤੇ ਮੋਟਰਸਾਈਕਲ ਵਾਸਤੇ ਹੈ ਨਹੀਂ ਇੰਨਾ ਰਸਤਾ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਬਰਨਾਲੇ ਤੇ ਇੱਥੇ ਰੁਕੇ ਆ। ਪੂਰਾ 2 ਘੰਟੇ ਸਫ਼ਰ 'ਚ ਲੱਗ ਗਿਆ, 12 ਵੱਜ ਚੁੱਕਿਆ ਤੇ 10 ਵਜੇ ਅਸੀਂ ਤੁਰੇ ਸੀ। ਹਾਂ ਕਰਨ, 10 ਵਜੇ ਤੁਰੇ ਸੀ, ਪੂਰੇ 2 ਘੰਟੇ ਲੱਗ ਚੁੱਕੇ ਆ।
ਹੋਰ ਯਾਰ, 2 ਘੰਟੇ ਲੱਗੇ ਪੂਰੇ।
ਤੇ ਦੋਸਤੋ ਗੱਲ ਐਵੇਂ ਹੈ ਕਿ ਮੇਰੇ ਜਿਹੜੇ ਪੁਰਾਣੇ ਮਾਈਕ ਸੀ ਉਹ ਖਰਾਬ ਹੋ ਚੁੱਕੇ ਨੇ, ਤਾਂ ਇਹ ਮਾਈਕ ਸਿੰਗਲ ਵਾਲਾ ਸੀ, ਤਾਂ ਥੋੜੀ ਆਵਾਜ਼ ਦੀ ਵੀ ਦਿੱਕਤ ਆ ਰਹੀ ਹੈ। ਤਾਂ ਕੋਈ ਮੇਰਾ ਵੀਰ ਹੋਵੇ ਸੇਵਾ ਕਰਦਾ ਮਾਈਕਾਂ ਦੀ, ਬਈ ਲਵਾਂਗੇ ਕੋਈ ਮਿੱਤਰੋ, ਪੈਸੇ ਪੂਸੇ ਇਕੱਠੇ ਕਰ ਲਈਏ। ਤੇ ਹੁਣ ਆਪਾਂ ਉਰੇ ਖੜੇ ਸੀ ਰੋਡ ਤੇ ਬਠਿੰਡੇ ਵਾਲਾ ਹਾਈਵੇ ਲੰਘ ਰਿਹਾ ਹੈ, ਬਹੁਤ ਚੱਲਦਾ ਹਾਈਵੇ, ਪਟਿਆਲੇ ਨੂੰ ਜਾਂਦੇ, ਕਿੰਨੇ ਕਾਫੀ ਜ਼ਿਲ੍ਹਿਆਂ ਨੂੰ ਜੋੜਦਾ ਤੇ ਦਿੱਲੀ ਜਾ ਵੜਦਾ, ਬਸ ਹੌਲੀ ਹੌਲੀ ਹੁੰਦਾ ਹੁੰਦਾ। ਤਾਂ ਵੀ ਤਰਨ ਚੱਲੀਏ, ਇੱਥੋਂ ਕਿੰਨੀ ਰਹਿ ਗਈ ਬਾਟ?
ਚੱਲ। ਇੱਥੋਂ 8 ਕਿਲੋਮੀਟਰ ਆਪਾਂ ਨੂੰ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ 8 ਕਿਲੋਮੀਟਰ ਆ। ਠੀਕ ਹੈ, ਚਲੋ ਮਿੱਤਰੋ ਚੱਲਦੇ ਹਾਂ, ਕਿਹੜਾ ਆਪਣਾ ਮੋਟਰ।
ਦੋਸਤੋ, ਬਰਨਾਲਾ ਲੰਗਰ ਸਾਲ ਜਿਹੜਾ ਕੱਟ ਆ ਗਿਆ ਜੀ ਇਸ ਪਾਸੇ ਦੇਖਿਆ ਤੁਸੀਂ ਨੇ ਖੱਬੇ ਹੱਥ, ਤਾਂ ਇਹ ਕੱਟ ਤੋਂ ਰੋਡ ਚੜ੍ਹ ਕੇ ਇਹ ਅੰਮ੍ਰਿਤਸਰ ਸਾਹਿਬ ਨੂੰ ਵਗ ਜਾਂਦਾ ਜੀ, ਨਾਲੇ ਜਲੰਧਰ ਨੂੰ। ਅਤੇ ਜਲੰਧਰ ਇੱਥੋਂ 117 ਕਿਲੋਮੀਟਰ ਲਿਖਿਆ ਹੋਇਆ ਜੀ ਅਤੇ ਨੈਸ਼ਨਲ ਹਾਈਵੇ ਹੈ ਅਤੇ ਐਵੇਂ ਇੱਧਰ ਨੂੰ ਜਾਈ ਜਾਂਦੇ ਨੇ।
ਹਾਂਜੀ ਦੋਸਤੋ, ਆਪਾਂ ਪਿੰਡ ਆ ਗਿਆ ਤੇ ਰੋਡ ਬਠਿੰਡੇ ਵਾਲਾ ਸਾਈਡ ਤੇ ਲੰਘ ਗਿਆ, ਉਹ ਜਾਂਦਾ ਉੱਧਰ, ਠੀਕ ਹੈ। ਤੇ ਪਤਾ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਯਾਰ ਪਿੰਡ ਦੇ ਵਿੱਚ।
ਪਿੰਡ ਚ
ਪਿੰਡ ਚ ਹੰਢਾਇਆ ਪਿੰਡ ਹੈ, ਜ਼ਿਲ੍ਹਾ ਬਰਨਾਲਾ। ਤੇ ਆਹ ਸਾਡਾ ਮੈਪ ਲਾਇਆ ਹੋਇਆ, ਕਿੰਨਾ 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 3 ਕਿਲੋਮੀਟਰ ਹੈ ਇੱਥੋਂ, 7 ਮਿੰਟ ਲੱਗਣਗੇ।
3 ਕਿਲੋਮੀਟਰ ਹੋ ਗਿਆ।
ਤੇ ਪਿੰਡ ਇੱਧਰ ਆਪਣੇ ਵਰਗੇ ਨੇ, ਆਪਣੇ ਪਿੰਡਾਂ ਵਰਗੇ।
ਆਪਾਂ ਦੇਖ ਲੈ ਕਿੱਥੇ ਵੀ ਘੁੰਮਿਆ, ਮੈਂ ਆਪਣੇ ਪਾਸ ਮਾ ਕੇ ਉਹਦਾ ਮੈਂ ਪ੍ਰੋਗਰਾਮ ਰਿਹਾ।
ਹਾਂ ਹਾਂ, ਤੇ ਮੈਂ ਇੱਟਾਂ ਸੜਕਾਂ ਵੀ।
ਦੋਸਤੋ, ਹੰਡਾਏ ਪਿੰਡ ਲੰਘ ਗਏ ਅਤੇ ਇੱਥੋਂ ਰੋਡ ਜਿਹਾ ਆ ਗਿਆ ਜੀ, ਸੜਕ ਵਧੀਆ, ਮਤਲਬ ਚੌੜੀ ਸੜਕ ਆ ਗਈ। ਅਤੇ ਇੱਥੋਂ 3-4 ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ। ਅਤੇ ਤਰਨ ਨਾਲ ਮੈਪ ਦੇ ਵਿੱਚ ਦਿਖਾਉਂਦਾ ਜਾਂਦਾ ਸੀ, ਕਹਿੰਦਾ ਇੰਨਾ ਰਹਿ ਗਿਆ। ਅਤੇ ਆਵਾਜ਼ ਕਾਫੀ ਕਲੀਅਰ ਨਹੀਂ ਆਈ ਸੀ ਇੱਥੇ, ਤਾਂ ਵਾਇਸ ਓਵਰ ਕਰ ਰਹੇ ਹਾਂ। ਅਤੇ ਵਧੀਆ ਰੋਡ ਬਣਿਆ ਹੋਇਆ ਇੱਥੋਂ ਤਾਂ। ਪਹਿਲਾਂ ਪਿੰਡ ਦੀ ਫਿਰਨੀ ਜੀ ਕਾਫੀ ਖਰਾਬ ਸੀ, ਉਹ ਜਿਹੜੀ ਪਿੱਛੇ ਦੇਖ ਕੇ ਹਟੇ ਤੁਸੀਂ। ਅਤੇ ਇੱਥੇ ਮੈਂ ਸੁਣਿਆ ਕਿ ਤਿੰਨ ਗੁਰਦੁਆਰਾ ਸਾਹਿਬ ਨੇ, ਤਿੰਨੇ ਗੁਰਦੁਆਰਾ ਸਾਹਿਬ ਇਤਿਹਾਸਿਕ ਨੇ। ਅਤੇ ਫਿਲਹਾਲ ਆਪਾਂ Arisar sahib Gurdwara ਸਾਹਿਬ ਜਾ ਰਹੇ ਹਾਂ। ਸੋ ਅੱਗੇ ਦੋਸਤੋ ਸਕੂਲ ਆ ਗਿਆ, ਪਬਲਿਕ ਸਕੂਲ ਹੰਡਾਇਆ। ਅਤੇ ਬਹੁਤ ਸੰਗਤਾਂ ਜਾ ਰਹੀਆਂ ਨੇ, ਦੇਖੋ ਕਾਫੀ ਚੱਲ ਰਿਹਾ ਵੀ ਰੋਡ ਜਿਹਾ ਮਿੰਨਿਆ ਰੋਡ ਲੱਗਦਾ। ਅਤੇ ਇੱਧਰ ਮੈਨੂੰ ਇੰਝ ਲੱਗਦਾ ਕਿ ਕਣਕਾਂ ਲੇਟ ਬੀਜੀਆਂ ਹੁੰਦੀਆਂ ਨੇ, ਅਜੇ ਤੱਕ ਕਣਕਾਂ ਨੂੰ ਪਹਿਲਾਂ ਪਾਣੀ ਵੀ ਨਹੀਂ ਲੱਗਿਆ ਹੈਗਾ। ਇੱਧਰ ਨਿੱਕੀ ਨਿੱਕੀ ਖੜ੍ਹੀ ਹੈ ਅਜੇ ਕਣਕ। ਅਤੇ ਟੈਂਪੂ ਭਰ ਭਰ ਆਉਂਦੇ ਨੇ, ਦੇਖੋ ਬੀਬੀਆਂ ਮਾਤਾਵਾਂ ਤੁਰੀਆਂ ਆਉਂਦੀਆਂ ਨੇ। ਤਾਂ ਇਹ ਪੰਜਾਬ ਦਾ ਕਲਚਰ ਆ ਅਸਲ ਦੇ ਵਿੱਚ, ਮੈਂ ਇਹ ਚੀਜ਼ਾਂ ਤੁਹਾਡੇ ਅੱਗੇ ਲੈ ਕੇ ਆਉਣਾ ਚਾਹੁੰਦਾ।
ਸੋ ਦੋਸਤੋ, ਫਾਈਨਲੀ ਆਪਾਂ Arisar sahib ਪਹੁੰਚ ਚੁੱਕੇ ਹਾਂ ਜੀ। ਦੇਖੋ ਕਿੰਨੀ ਮਾਰਕੀਟ ਬਣੀ ਪਈ ਹੈ ਜੀ ਇੱਥੇ। ਕੁਝ ਕੁ ਸਾਲਾਂ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ ਜੀ ਇੱਥੇ। ਤੇ ਲੋਕਾਂ ਦੀਆਂ ਆਪਣੀਆਂ ਜ਼ਮੀਨਾਂ ਨੇ, ਆਪਣੀਆਂ ਜ਼ਮੀਨਾਂ ਵਿੱਚ ਹੀ ਸਾਈਕਲ ਸਟੈਂਡ ਬਣੇ ਹੋਏ ਨੇ। ਤੇ ਆਟੋਆਂ, ਬੱਸਾਂ ਬਹੁਤ, ਦੇਖੋ ਕਿਲੋਮੀਟਰ ਦੇ ਗੇੜ ਦੇ ਵਿੱਚ ਇਹ ਮਾਰਕੀਟ ਬਣੀ ਹੋਈ ਹੈ। ਪਾਰਕਿੰਗ ਹਰ ਇੱਕ ਜਗ੍ਹਾ ਤੇ ਲਿਖਿਆ ਪਾਰਕਿੰਗ। ਇਹ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ ਜੀ। ਇੱਥੇ ਹਥਿਆਰ ਵੀ ਵਾਲੇ ਲੱਗੇ ਹੋਏ ਨੇ ਤੇ ਅੱਜ ਵੀ ਕਾਫੀ ਭੀੜ ਹੈ, ਐਤਵਾਰ ਨੂੰ ਬਹੁਤ ਘੱਟ ਹੁੰਦਾ, ਦੇਖ ਸਕਦੇ ਹੋ ਤੁਸੀਂ।
ਤੇ ਆਪਾਂ ਇੱਧਰ ਪਾਰਕਿੰਗ ਚ ਲੈ ਵੀ ਇੱਧਰ ਦੋਸਤੋ ਮੋਟਰਸਾਈਕਲ ਆਪਾਂ ਪਾਰਕਿੰਗ ਚ ਲਾ ਲੈਂਦੇ ਆ।
ਲਾਈ ਉੱਤਰ
ਹੁਣ ਉਤਰੇ 2-2.5 ਘੰਟੇ ਹੈ ਇਹ ਕਰਨ।
2 ਘੰਟੇ, 2 ਘੰਟੇ ਲਾ ਕੇ ਆਪਾਂ ਆਏ ਆ, 2 ਘੰਟੇ ਲਾ ਕੇ ਜਾਵਾਂਗੇ।
ਹੋਰ ਬਾੜ ਹੀ ਮਾਰ ਜਾਂਦੀ ਆ।
ਹੋਰ ਚੱਲ ਬਈ ਜਾਓ ਪਾ ਜਾਣਾ ਬਾਈ। ਵਧੀਆ ਵਧੀਆ। ਹਾਂ।
ਹਾਂ,
ਪ੍ਰਸ਼ਾਦ ਲੈ ਜਾਓ ਬਾਈ।
ਅਸੀਂ ਪਹੁੰਚ ਗਏ ਆਪਾਂ ਗੁਰਦੁਆਰਾ ਅੜੀਸਰ। ਬਾਈ ਨੇ ਕਰਤੀ ਪਰਚੀ ਪਾਰਕਿੰਗ ਦੀ,
ਕਰਤੀ ਕਰਤੀ ਪਾਲੀ ਮੜੀ ਜੇਬ ਚ।
ਪਾ ਲੈਣੇ ਆ। ਪਰਚੀ ਹੈ ਜੀ 0795 ਨੰਬਰ ਆਈ ਮੋਟਰਸਾਈਕਲ ਦਾ। Gurudwara Arisar sahib ਪਹੁੰਚ ਚੁੱਕੇ ਹਾਂ।
ਆ ਜਾ ਬਈ।
ਦੁਕਾਨਾਂ ਬਹੁਤ ਲੱਗੀਆਂ ਹੋਈਆਂ, ਸ਼ਾਪਸ।
ਤੇ ਹਰ ਇੱਕ ਜਗ੍ਹਾ ਤੇ ਫਿਰ ਦੁਕਾਨ ਤਾਂ ਆਪਣੀ ਚੱਲ ਹੀ ਪੈਂਦੀ ਆ।
ਆ ਲੱਡੂ ਕਰਵਾ ਲਈਏ ਯਾਰ।
ਕਰਵਾ ਲਾ, ਕਰਵਾ ਲਾ। ਹੁਣ ਆਪਾਂ ਲੈਣੇ ਆ ਲੱਡੂ।
ਆਲੇ ਬਾਈ ਜੀ, ਲੱਡੂ ਲੈ ਵੀਰੇ ਆਜੋ। ਕਰੇ ਕਿਲੋ ਲੱਡੂ।
ਕਿਲੋ ਲੱਡੂ ਵੱਧ ਕਰਾ ਲਾ ਹੁਣ, ਵੱਧ ਆ।
ਹੈਂ?
ਇਹ ਵੀ ਆ।
ਤੂੰ ਆ ਦੇਖੀ, ਰੇਟ 2 ਕਿਲੋ ਵਾਲੇ ਲਾਊ ਬਾਬਾ।
ਅੱਛਾ।
2 ਕਿਲੋ ਹਾਂ।
ਹਾਂ।
ਉਸੇ ਵਾਲਾ ਕੰਮ ਨਾ ਕਰਦੀ ਬਾਬਾ। ਠੀਕ ਹੈ, ਫੜ ਲਿਆ।
ਲੱਡੂ ਵਧੀਆ ਵੀ ਨੇ।
ਹਾਂ,
ਅੱਛਾ, ਤਾਂ ਠੀਕ ਹੈ।
ਆਈ ਦੀ ਗੱਲ ਨਹੀਂ, ਲੱਡੂ ਨਹੀਂ ਮਾੜੇ ਨਹੀਂ ਨਾ, ਲੱਡੂ ਦਾ ਵਧੀਆ ਨੇ।
ਇਹ ਤਾਂ ਠੀਕ ਹੈ।
ਜਿਹੜਾ ਹਰ ਰੋਜ਼ ਦਾ ਕੰਮ ਆ ਵੀਰੇ ਯਾਰ।
ਹਾਂ, ਲੱਡੂ ਤਾਂ ਵਧੀਆ ਨੇ।
ਲੱਡੂ ਦਾ ਵਧੀਆ ਨੇ, ਉਹ ਗੱਲ ਨਹੀਂ ਵੀਰੇ, ਹਰ ਰੋਜ਼ ਦਾ ਕੰਮ ਆ ਜਿਹੜਾ ਆਪਣਾ।
ਹਾਂ ਜੀ ਹਾਂ। ਲਓ ਗੱਡੀਆਂ ਹਨਾ, ਪੂਰੇ ਐਤਵਾਰ ਨੂੰ ਮੈਂ ਕਹਿੰਦਾ ਪੂਰਾ ਇਕੱਠ ਹੁੰਦਾ। ਦੁਕਾਨਾਂ ਬਣੀਆਂ ਪਈਆਂ ਨੇ ਹਨਾ। ਇਹ ਵੀ ਜ਼ਮੀਨ ਪਾਰਕਿੰਗ ਵਾਸਤੇ ਅਲਾਉਡ ਹੋਈ ਹੋਈ ਹੈ। ਮੋਟਰਸਾਈਕਲ 10 ਰੁਪਏ, ਕਾਰ ਵਾਲੀ 20 ਰੁਪਏ ਪਰਚੀ। ਅਸਲ ਦੇ ਵਿੱਚ ਪਿੰਡ ਦਾ ਨਾਂ ਹੰਡਾਈਆਂ ਢੋਲਾ ਪੈਂਦਾ, ਹੰਡਾਈਆਂ ਢੋਲਾ ਵਿਚਾਲੇ ਵੀ ਆ ਗਿਆ ਗੁਰਦੁਆਰਾ Arisar sahib. ਇੱਧਰਲੇ ਪਾਸੇ ਜੋੜਾ ਘਰ ਆ ਗਿਆ ਤੇ ਇੱਥੇ ਸਮਾਧ ਬਣੀ ਹੋਈ ਹੈ ਜਿੱਥੇ ਮੱਥਾ ਟੇਕਦਾ। ਆਇਸੇ ਸਮਾਧ ਤੇ ਮੱਥਾ ਟੇਕਦਾ। ਅੱਛਾ, ਤੇ ਇੱਥੇ ਐਂ ਮੱਥਾ ਟੇਕਦਾ।
ਯਾਰ
ਤੇ ਚਲੋ ਆਪਾਂ ਇੱਥੇ ਮੱਥਾ ਟੇਕਦੇ ਹਾਂ।
ਇੱਧਰ ਤਾਂ ਆਪਾਂ ਵਾਪਸ, ਇੱਧਰ ਤਾਂ ਵਾਪਸ ਤੇ ਟੇਕਣਾਂਗੇ।
ਅੱਛਾ, ਇੱਧਰ ਵਾਪਸੀ ਤੇ। ਤੇ ਆਹ ਦੇਖੋ ਇੱਥੇ ਮੱਥਾ ਟੇਕਦਾ ਹੈ।
ਉਹ ਤਾਂ ਮੇਨ ਦਰਬਾਰ ਸਾਹਿਬ ਤੇ ਸੀ।
ਤੇ ਦਰਬਾਰ ਸਾਹਿਬ ਦੀ ਉਹ ਚੱਲ ਰਹੀ ਹੈ।
ਆ ਰਹੀ ਹੈ ਪਾਲਕੀ।
ਇਮਾਰਤ ਦਾ ਕੰਮ ਚੱਲ ਰਿਹਾ ਗੁਰਦੁਆਰਾ Arisar sahib. ਇਹ ਨਵਾਂ ਬਣ ਰਿਹਾ, ਨਵਾਂ ਬਣ ਰਿਹਾ ਗੁਰਦੁਆਰਾ ਦਾ।
ਨਾ ਬਣਾਇਆ ਹੋਇਆ, ਬਣਾਇਆ ਹੋਇਆ ਨਾ, ਆਹ ਕਰਿਆ ਹੋਇਆ।
ਮੈਂ ਅੱਛਾ, ਪਹਿਲਾਂ ਅੱਛਾ ਬਣਿਆ ਦਾ ਅੰਦਰ ਪਹਿਲਾਂ ਵੀ ਹੋਇਆ ਨਾ। ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਦੱਸਦੇ ਹਾਂ ਪਹਿਲਾਂ। ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਸਭ Gurudwara Arisar sahib ਪਾਤਸ਼ਾਹੀ ਨੌਵੀਂ 1719 ਹੰਢਾਇਆ ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂ ਸੂਰ ਆਏ, ਪੱਕੇ ਗੁਰੂ ਤੋਂ ਕੱਚੇ ਗੁਰੂ ਸੂਰ ਆਏ, ਕੱਚੇ ਗੁਰੂ ਤੋਂ ਚੱਲ ਕੇ ਇਸ ਸਥਾਨ ਤੇ ਆਏ। ਪਿੰਡ ਢੋਲੇ ਦੀ ਜੂਹ ਸੀ। ਗੁਰੂ ਸਾਹਿਬ ਦਾ ਘੋੜਾ ਅੱਗੇ ਨਾ ਤੁਰਿਆ ਤਾਂ ਗੁਰੂ ਸਾਹਿਬ ਜੀ ਦੀ ਸੰਗਤ ਨੂੰ ਪੁੱਛਿਆ ਕਿ ਘੋੜਾ ਅੜੀ ਪੈ ਗਿਆ ਹੈ, ਇਹ ਦਾ ਕਾਰਨ? ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ ਹੈ। ਇੱਥੇ ਤੁਰਕ ਮੁਸਲਮਾਨ ਜ਼ਿਮੀਂਦਾਰਾਂ ਦਾ ਤੰਬਾਕੂ ਦਾ ਖੇਤ ਹੈ। ਕਿਸੇ ਸਮੇਂ ਇਹ ਵੀ ਗੁਰੂ ਸਿੱਖ ਹੋਣਗੇ ਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖਾਂ ਸੁੱਖਣਗੇ, ਉਹਨਾਂ ਦੇ ਅੜੇ ਕੰਮ ਸਮਾਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਵਚਨ ਕਹਿ ਕੇ ਗੁਰੂ ਸਾਹਿਬ ਨੇ ਇਸ ਸਥਾਨ ਤੋਂ ਸੋਹਾਣਾ ਸਾਹਿਬ ਚਲੇ ਗਏ। ਇਸ ਸਥਾਨ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਨੇ, ਜਥੇਦਾਰ ਬਾਬਾ ਕਰਨੈਲ ਸਿੰਘ ਜੀ ਨੇ 24 ਦਸੰਬਰ 1997 ਦਿਨ ਬੁੱਧਵਾਰ ਆਰੰਭ ਕਰਵਾਈ। ਗੁਰਦੁਆਰਾ ਧੌਲਾ ਹੰਡਿਆਇਆ ਪ੍ਰਬੰਧਕ ਕਮੇਟੀ ਕੋਠੇ ਉੱਘਾ। ਇਹ ਤਿੰਨ ਚਾਰ ਪਿੰਡ ਨਹੀਂ, ਤਿੰਨ ਪਿੰਡ ਨੇ ਲਗਭਗ। ਤਾਂ ਇਹ ਇਤਿਹਾਸ ਸਹੀ ਤੰਬਾਕੂ ਦਾ ਖੇਤ ਹੁੰਦਾ ਸੀ, ਤੁਹਾਨੂੰ ਪੜ੍ਹ ਕੇ ਸੁਣਾ ਦਿੱਤਾ। ਤਾਂ ਦੇਖ ਸਕਦੇ ਤੁਸੀਂ, ਉਹ ਪਾਸੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਤੇ ਅੱਜ ਤਾਂ ਕਾਫੀ ਘੱਟ ਇਕੱਠ ਹੁੰਦਾ, ਐਤਵਾਰ ਵਾਲੇ ਦਿਨ ਬਹੁਤ ਇਕੱਠ ਹੁੰਦਾ। ਤੇ ਇਮਾਰਤ ਦਾ ਕੰਮ ਚੱਲ ਰਿਹਾ ਜੀ ਤੇ ਆਪਾਂ ਮੱਥਾ ਟੇਕਦੇ ਹਾਂ ਜੀ ਅੰਦਰ ਚੱਲ ਕੇ। ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਕੇ ਆਪਾਂ ਬਾਹਰ ਆ ਕੇ ਬੈਠ ਚੁੱਕੇ ਹਾਂ ਜੀ ਤੇ ਇੱਧਰ 'ਚ ਸੰਗਤਾਂ ਨਿਕਲ ਆਉਂਦੀਆਂ ਨੇ ਤੇ ਇਸ ਦੇ ਨਾਲ ਹੀ ਇਸ ਪਾਸੇ ਸਰੋਵਰ ਹੈ। ਸਰੋਵਰ ਦੇਖ ਸਕਦੇ ਹੋ। ਸੰਗਤਾਂ ਅੱਜ ਵੀ ਬਹੁਤ ਆ ਰਹੀਆਂ ਨੇ ਤੇ ਸਾਰੀ ਇਮਾਰਤ ਬਣ ਰਹੀ ਹੈ। ਵਾਹਿਗੁਰੂ। ਇਸ ਪਾਸੇ ਹੈਗਾ ਜੀ ਲੰਗਰ ਹਾਲ। ਲੰਗਰ ਕਾਫੀ ਖੁੱਲ੍ਹਾ ਹੈ ਤੇ ਇਮਾਰਤ ਦੇ ਨਾਲ ਦੀ ਨਾਲ ਕੰਮ ਵੀ ਚੱਲ ਰਿਹਾ ਹੈ। 12:30 ਦਾ ਸਮਾਂ ਹੋ ਗਿਆ। ਇਸ ਪਾਸੇ ਵੀ ਲੱਡੂਆਂ ਦਾ ਪ੍ਰਸ਼ਾਦ ਦਿੰਦੇ ਨੇ, ਜਿਹੜੇ ਆਪਾਂ ਇੱਥੇ ਡੱਬੇ ਚੜਾਉਂਦੇ ਆ ਲੱਡੂਆਂ ਦੇ। ਤੇ ਇਸ ਪਾਸੇ ਪ੍ਰਸ਼ਾਦਾ ਤਿਆਰ ਹੁੰਦਾ, ਦੇਖੋ ਬੀਬੀਆਂ ਲੱਗੀਆਂ ਹੋਈਆਂ ਨੇ ਇਸ ਪਾਸੇ ਤੇ ਲੱਕੜ ਬਾਲਣ ਆ ਟਰੈਕਟਰ ਆਉਂਦੇ ਨੇ ਤੇ ਇੱਧਰ ਡੱਬਿਆਂ ਦੇ ਢੇਰ ਲੱਗੇ ਰਹੇ ਨੇ, ਵੇਖ ਸਕਦੇ ਹੋ ਤੁਸੀਂ, ਹਜ਼ਾਰਾਂ ਡੱਬੇ ਆ ਨਾ ਚੜ੍ਹਦੇ ਨੇ ਰੋਜ਼। ਹਾਂ, ਤਰਨ ਹਰੀ ਆਪਣੇ ਹੌਲੀ ਹੌਲੀ ਜਗ੍ਹਾ ਦਾ ਚੱਲ ਰਿਹਾ ਜੀ ਕੰਮ, ਕਿਉਂਕਿ ਜਿਉਂ ਜਿਉਂ ਜਗ੍ਹਾ ਪਪੂਲਰ ਹੋ ਰਹੀ ਹੈ, ਜਿਉਂ ਜਿਉਂ ਤਰੱਕੀਆਂ 'ਚ ਕੰਮ ਚੱਲ ਰਿਹਾ ਜੀ, ਜਗ੍ਹਾ ਬਣ ਰਹੀ ਹੈ। ਤੇ ਆ ਵੀ ਇੱਧਰ ਲੋਕੇਸ਼ਨ ਦੇ ਵੇਖ ਸਕਦੇ ਹੋ ਕਿੰਨੇ ਹਨਾ, ਲੰਗਰ ਹਾਲ ਵੀ ਹੁਣ ਕੀ ਬਣਿਆ ਲੱਗਦਾ। ਹੋਰ ਚੱਲਦੇ ਆ ਅੱਗੇ।
ਇਸ ਪਾਸੇ ਹੁਣ ਆਪਾਂ ਚੱਲੇ ਆ ਦੋਸਤੋ, ਤੇ ਅੱਗੇ ਮਿਲਦੇ ਆ ਤੁਹਾਨੂੰ, ਦੇਖਦੇ ਆ ਅੱਗੇ ਕਿਹੜੀ ਜਗ੍ਹਾ ਤੇ ਮੱਥਾ ਟੇਕਣਾ ਪਊ ਆਪਾਂ।
ਰਾਤ ਤੇ
ਸਮਾਧ ਤੇ ਜਿਹੜੀ ਜਗ੍ਹਾ ਜੀ ਉਹ ਜਿੱਥੇ ਘੋੜੇ ਨੇ ਅੜੀ ਕਰੀ ਸੀ
ਉੱਥੇ ਫਿਰ ਸਮਾਧ ਬਣ ਗਈ।
ਉੱਥੇ ਫਿਰ ਸਮਾਧ ਬਣ ਗਈ ਸੀ ਨਾ। ਤੇ ਲੰਗਰ ਹਾਲ ਦਾ ਮਤਲਬ ਇਮਾਰਤ ਦਾ ਕੰਮ ਚੱਲ ਰਿਹਾ ਨਾਲ ਦੀ ਨਾਲ ਲੰਗਰ ਹਾਲ ਦਾ ਵੀ ਸੀ ਨਾ, ਤੇ ਹੌਲੀ ਹੌਲੀ ਇਮਾਰਤ ਵਧੀਆ ਬਣ ਜਾਣੀ ਹੈ ਜੀ। ਤੇ ਕਾਫੀ ਸੰਗਤਾਂ ਮਤਲਬ ਰੁਕਣ ਦਾ ਨਾਮ ਹੀ ਨਹੀਂ ਹੈਗਾ, ਮਤਲਬ ਬਹੁਤ ਇਕੱਠ ਭਾਰੀ ਮਾਤਰਾ ਦੇ ਵਿੱਚ ਹੈਗਾ ਹਜੇ ਵੀ। ਤਾਂ ਜਹਾਜ਼ ਚੜ੍ਹਨੇ ਅਸਲ ਦੇ ਵਿੱਚ ਉਰੇ ਬੰਦ ਹੋ ਚੁੱਕੇ ਨੇ।
ਪਰ ਫਿਰ ਵੀ
ਆਹ ਥੈਲਾ ਲਾਇਆ ਹੋਇਆ ਜਹਾਜ਼ ਚੜ੍ਹਨ ਵਾਸਤੇ ਪਾਉਣ ਖਾਤਰ। ਇਸ ਜਗ੍ਹਾ ਤੇ ਮੱਥਾ ਟੇਕਿਆ ਜਾਂਦਾ। ਆਹ ਦੇਖ ਸਕਦੇ ਹੋ ਇਹ ਸਮਾਧ ਹੈ ਜੀ
ਮੇਰੇ ਹੱਥ ਲਾ ਕੇ ਕਰਮ ਵਾਲਾ
ਸ੍ਰੀਮਾਨ ਭਗਤ ਸਿੰਘ ਜੀ। ਵਾਹਿਗੁਰੂ ਸਾਹਿਬ। ਦੇਖ ਸਕਦੇ ਹੋ ਦੋਸਤੋ ਅੰਦਰ।
ਨਹੀਂ, ਮੈਂ ਅੜੀ ਲੱਗ ਗਿਆ ਹੋਇਆ ਸੀ, ਮੈਂ ਇੱਧਰ ਦੀ
ਇੱਥੇ ਸੰਗਤ ਏਦਾਂ ਮੱਥਾ ਟੇਕਦੀਆਂ ਨੇ। ਦੇਖ ਸਕਦੇ ਹੋ ਜਹਾਜ਼ ਵੀ ਉਹਦੇ ਨਾਲ ਹੀ ਹੈ।
ਬਾਹਰ।
ਜਹਾਜ਼ ਤਾਂ ਸਾਰੇ ਗੁਰਦੁਆਰੇ ਦੇ ਲਗਭਗ ਬੰਦ ਕਰ ਦਿੱਤੇ ਗਏ ਨੇ।
ਚਾਰ ਫੇਰ ਆ ਗਿਆ।
ਸਿਰਫ ਇੱਥੇ ਜੋਤ ਜਲਦੀ ਹੈ ਜੀ ਇਹ ਜਗ੍ਹਾ ਤੇ। ਤਰਨਰੀ ਨੇ ਵੀ ਮੱਥਾ ਟੇਕ ਦਿੱਤਾ। ਚੱਲ ਚੱਲੀਏ
ਚੱਲ ਚੱਲ
ਲੈ ਮਿੱਤਰੋ, ਆਪਾਂ ਹੁਣ ਆ ਗਿਆ ਬਾਹਰ ਵੱਲ ਨੂੰ ਚੱਲਦੇ ਹਾਂ ਆਪਾਂ।
ਆਇਆ ਬੂਟ ਤਾਂ ਪਾ ਲਈ।
ਬੂਟ ਹੈ ਤੇ ਬੂਟ ਰਹਿ ਗਏ। ਹਾਂ, ਜਿਹੜਾ ਬੂਟਾ ਤੇ ਹੈ ਉਧਰਲੇ ਪਾਸੇ ਦੇਗ ਵੀ ਮਿਲਦੀ ਆ, ਇੱਥੇ ਬੂਟਾਂ ਦਾ ਜੋੜਾ ਜਿਹਾ ਪਹਿਲਾਂ ਵੀ ਦੱਸਿਆ ਸੀ ਵੀ, ਪਰ ਜੋੜਾ ਘਰ ਆ ਗਿਆ। ਮਿਲਦੇ ਆ ਅੱਗੇ। ਦੁਬਾਰਾ ਬੂਟ ਕਿੰਨੇ ਨੰਬਰ ਆ? ਚੱਕ ਲਈ ਬੂਟ। ਗੱਡੀ ਲਾ ਦੀ ਉੱਤੇ
ਇੱਧਰ ਆਇਆ।
ਉਰੇ ਬਹਿ ਜਾ, ਉਰੇ ਛੋਟੀ ਜਿਹੀ। ਦੋਸਤੋ ਇੱਥੇ ਆਪਾਂ ਇੱਕ ਚੀਜ਼ ਵੀ ਪਤਾ ਕਰੀ, ਜਿਹੜੀ ਸਾਰੀ ਮਾਰਕੀਟ ਆ ਇਹ 1.5 ਸਾਲ ਦੇ ਵਿੱਚ ਬਣੀ ਹੈ ਸਾਰੀ, 1.5 ਸਾਲ ਦੇ ਵਿੱਚ। ਇੱਕ ਤਾਂ ਸੋਸ਼ਲ ਮੀਡੀਆ ਕਰਕੇ ਪ੍ਰਫੁੱਲਿਤ ਜ਼ਿਆਦਾ ਹੋ ਗਈ, ਲੋਕਾਂ ਨੂੰ ਪਤਾ ਜ਼ਿਆਦਾ ਲੱਗ ਗਿਆ, ਲੋਕ ਵੀਜ਼ੇ ਲੱਗਦੇ ਨੇ ਇੱਥੇ ਹਨਾ, ਉਹ ਵੀਡੀਓਆਂ ਕਰਕੇ ਜਿਹਦੀ ਸੁੱਖ ਨਾਲ ਪੂਰੀ ਹੁੰਦੀ ਆ, ਅਗਲਾ ਇੱਥੇ ਪਹੁੰਚਦਾ ਜ਼ਰੂਰ ਹੈ ਤੇ ਇੱਕ ਲਾਲਚ ਨਹੀਂ ਪਹੁੰਚਦਾ। ਤਾਂ ਬਾਈ ਨੇ ਦੱਸਿਆ, ਕਹਿੰਦਾ 1.5 ਸਾਲ ਦਾ ਗੁਰਦੁਆਰਾ ਤਾਂ ਪਹਿਲਾਂ ਤੋਂ ਹੀ ਆ ਇਹ, ਤੇ 1.5 ਸਾਲ ਦਾ ਕਾਫੀ ਰਸ ਹੋਇਆ ਉਰੇ। ਤੇ ਚਲੋ ਬਾਈਆਂ ਨੂੰ ਰੁਜ਼ਗਾਰ ਮਿਲ ਗਿਆ। ਬਾਈ ਕਹਿੰਦੇ ਸਾਡੀ ਜ਼ਮੀਨ ਹੈ ਇਹ ਜਿਹੜੀ। ਨਾ ਨਾ, ਫੇਰ ਦੇਖਦੇ ਹਾਂ ਗਾਹਾਂ ਕਿਤੇ ਜਾ ਕੇ। ਲੈ ਮਿੱਤਰੋ, ਹੁਣ ਚੱਲੇ ਆ ਇੱਥੋਂ। ਹਾਂਜੀ ਮਿੱਤਰੋ, ਆਪਾਂ ਆ ਕੇ ਰੁਕ ਚੁੱਕੇ ਹਾਂ ਜੀ ਬੜਬਰ। ਨੈਸ਼ਨਲ ਹਾਈਵੇ ਜਾਂਦਾ ਜੀ ਇਹ, ਬਠਿੰਡੇ ਵਾਲਾ ਰੋਡ ਹੈ। ਤੇ ਇੱਥੇ ਇੱਕ ਮੈਨੂੰ ਮਾੜੀ ਗੱਲ ਲੱਗੀ, ਕਿਉਂਕਿ ਨੈਸ਼ਨਲ ਹਾਈਵੇ ਹੋਣ ਦੇ ਬਾਵਜੂਦ ਕਿੰਨਾ ਦੇਖੋ ਟੋਭਾ ਹੀ ਲੱਗਿਆ ਪਿਆ ਨੈਸ਼ਨਲ ਹਾਈਵੇ ਤੇ। ਇੱਥੇ ਦੁਰਘਟਨਾ ਵੀ ਵਾਪਰ ਸਕਦੀ ਹੈ, ਕਿਉਂਕਿ ਉੱਧਰੋਂ ਅਸੀਂ ਤੇਜ਼ ਆ ਰਹੇ ਸੀ ਤੇ ਨੇੜੇ ਆ ਕੇ ਸਾਨੂੰ ਪਤਾ ਲੱਗਿਆ ਕਿ ਪਾਣੀ ਖੜਾ ਹੈ ਨਾ। ਕਈ ਵਾਰ ਸੜਕਾਂ ਉਹੀ ਚਮਕਦੀਆਂ ਹੁੰਦੀਆਂ ਨੇ। ਆਹ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੈ ਇਹ ਚੀਜ਼ ਦਾ। ਤੇ ਸਰਕਾਰ ਨੂੰ ਚਾਹੀਦਾ ਕਿ ਨੈਸ਼ਨਲ ਹਾਈਵੇ ਤੇ ਇਦਾਂ ਨਾ ਹੋਵੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਦੇਖੋ ਹਨਾ ਗਾਰਾ ਗਾਰਾ, ਗੱਡੀਆਂ ਕਈ ਤਾਂ ਪਾਣੀ ਉਹ ਸੜਦੀਆਂ ਜਾਂਦੀਆਂ ਨੇ, ਸਿੱਟੇ ਮਾਰਦੀਆਂ ਜਾਂਦੀਆਂ ਨੇ ਉਹਨਾਂ ਨੂੰ। ਜੇ ਇੱਧਰ ਕੋਈ ਬੰਦਾ ਖੜਾ ਹੋਵੇ ਨਾ, ਤਾਂ ਤੁਸੀਂ ਦੇਖ ਸਕਦੇ ਹੋ ਨਾਲ ਦੇ ਹਨਾ ਉਹ ਚੀਜ਼ ਤੇ ਵੀ। ਇੱਧਰ ਸਾਰਾ ਨਾ ਮੰਡੀ ਆ ਲਾਗੇ ਇਹਦੇ ਬੜਬੜ ਦੀ। ਤੇ ਯਾਰ ਮੈਨੂੰ ਚੰਗੀ ਨਹੀਂ ਲੱਗੀ ਇਹ ਗੱਲ ਨਾ, ਜਿਵੇਂ ਹੁਣ ਇੰਨੀਆਂ ਸਹੂਲਤਾਂ ਕਹਿੰਦੇ ਜੀ ਸਰਕਾਰ ਨੇ ਕਰੀਆਂ ਵੀਆਂ ਨੇ, ਪਾਣੀ ਸਾਰਾ ਦੇਖੋ ਨੈਸ਼ਨਲ ਹਾਈਵੇ ਤੇ ਫਿਰ ਰਿਹਾ। ਤੇ ਲਾਗੇ ਇੱਧਰ ਨੂੰ ਢਾਬਾ ਆ ਜਾਂਦਾ ਨਾ, ਕਿੰਨੀ ਗੰਦੀ ਬਦਬੂ ਮਾਰਦੀ ਹੈ ਇੱਧਰ ਨੂੰ, ਨੂਰ punjabi ਢਾਬਾ ਆ ਜਾਂਦਾ ਇਸ ਪਾਸੇ। ਯਾਰ ਇਹ ਚੰਗੀ ਗੱਲਾਂ ਹੈ ਨਹੀਂ ਹਨਾ, ਤਾਂ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਇਸ ਚੀਜ਼ ਦਾ, ਪ੍ਰਬੰਧਕਾਂ ਨੂੰ ਹਨਾ। ਆਪਾਂ ਤਾਂ ਇਹੀ ਕਹਿ ਸਕਦੇ ਹਾਂ, ਭਰਾ ਤੁਹਾਨੂੰ ਦਿਖਾਉਣਾ ਸੀ ਨੈਸ਼ਨਲ ਹਾਈਵੇ ਦੇ ਹਾਲਾਤ ਨੇ ਇਹ, ਜਿਹੜਾ ਰੋਡ ਤੇ ਜਾ ਰਿਹਾ। ਤੇ ਹੁਣ ਦੇਖੋ ਉੱਤੋਂ ਸਿੰਗਲ ਸਿੰਗਲ ਗੱਡੀਆਂ ਦੀ ਰਫ਼ਤਾਰ ਘੱਟ ਜਾਂਦੀ ਹੈ, ਕਈ ਵਾਰ ਨਾ ਰੁਕੇ ਗੱਡੀ ਦਿੱਕਤ ਹੋ ਜਾਂਦੀ। ਉਹਨਾਂ ਦੇਖੋ ਗੱਡੀ ਕਿਵੇਂ ਪਾਣੀ ਛਾਲਦੀ ਆਉਂਦੀ ਹੈ। ਆਹ ਚੀਜ਼ਾਂ ਹੋ ਜਾਂਦੀਆਂ। ਆਹ ਦੇਖ ਸਕਦੇ ਹੋ ਹਾਲਾਤ, ਇਹ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ ਜੀ ਇਦਾਂ ਹਨਾ, ਇਹਦਾ ਹੱਲ ਕਰਨਾ ਚਾਹੀਦਾ। ਐ ਤਾਂ ਯਾਰ ਬਹੁਤ ਕੱਲ੍ਹ ਨੂੰ ਰਾਤ ਨੂੰ ਹਾਦਸੇ ਵੀ ਵਾਪਰ ਸਕਦੇ ਨੇ ਰਾਤ ਬਰਾਤੇ ਉਹ ਚੀਜ਼ਾਂ ਦੇ। ਹਾਂਜੀ ਦੋਸਤੋ, ਫਾਈਨਲੀ ਅਸੀਂ ਘੁੰਮ ਫਿਰ ਕੇ ਆ ਗਏ ਧੂਰੀ। ਧੂਰੀ ਅਸੀਂ ਬਾਗੜੀਆਂ ਰੋਡ ਤੇ ਹੋਟਲ ਤੇ ਰੁਕੇ ਆ ਕੇ। ਪਹਿਲਾਂ ਸਾਨੂੰ ਧੂਰੀ ਦੇ ਵਿੱਚ ਹੋਟਲ ਨਹੀਂ ਲੱਭਿਆ, ਠੀਕ ਹੈ। ਤੇ ਬਾਕੀ ਧੂਰੀ ਦੇ ਵਿੱਚ ਥੋੜਾ ਜਿਹਾ ਗਾਹ ਜਿਹਾ ਬਾਹਲਾ ਪਿਆ ਹੋਇਆ, ਕਿਉਂਕਿ ਕੰਮ ਚੱਲ ਰਿਹਾ ਜੀ ਇਹਦਾ ਸੂਏ ਦਾ, ਪੁਲੀਆਂ ਪੁਲੀਆਂ ਨਵੀਆਂ ਬਣ ਰਹੀਆਂ ਨੇ। ਇੱਥੇ ਆਪਾਂ ਖਾਵਾਂਗੇ ਸਮੋਸੇ। ਸਮੋਸੇ।
ਜੀ ਦੋਸਤੋ, ਆਪਾਂ ਗਏ ਸੀ ਘਰ ਤੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਨਵੇਂ ਨਵੇਂ ਪਿੰਡਾਂ ਦੇ ਨਾਮ ਸੁਣਨ ਨੂੰ ਮਿਲੇ। ਜਿਹੜੇ ਸ਼ਹਿਰਾਂ ਦੇ ਕਦੇ ਨਾਮ ਹੀ ਸੁਣੇ ਸੀ, ਉਹਨਾਂ ਸ਼ਹਿਰਾਂ ਦੇ ਨੇੜੇ ਜੀ ਲੰਘਣ ਦਾ ਚਲੋ ਮੌਕਾ ਤਾਂ ਮਿਲਿਆ ਰੋਡ ਦੇ ਲਵੋਂ ਜੀ, ਜਿਵੇਂ ਧਨੌਲਾ, ਸੰਗਰੂਰ, ਧੂਰੀ। ਇਹ ਤਾਂ ਚਲੋ ਇੱਥੇ ਤੱਕ ਜਾਂਦੇ ਰਹਿੰਦੇ ਆ। ਧਨੌਲਾ ਜਿਵੇਂ ਬਰਨਾਲਾ,
ਤੇ ਰਸਤੇ ਵਿੱਚ ਕਾਫੀ ਸ਼ਹਿਰ ਆਉਂਦੇ ਨੇ, ਦੋ ਤਿੰਨ ਕੁ ਸ਼ਹਿਰ ਜ਼ਿਆਦਾ ਮਸ਼ਹੂਰ ਨੇ, ਜਿਵੇਂ ਧਨੌਲਾ, Barnala, ਉਦੋਂ ਅੱਗੇ ਬਠਿੰਡੇ ਨੂੰ ਹਾਈਵੇ ਲੰਘ ਜਾਂਦਾ ਹਨਾ ਸਾਰਾ। ਤੇ ਏਦਾਂ ਹੀ ਸਬੱਬ ਰਿਹਾ, ਪ੍ਰਮਾਤਮਾ ਕਰੇ ਆਪਾਂ ਤੁਹਾਨੂੰ ਪੂਰੀ ਦੁਨੀਆ ਘੁਮਾਉਂਦੇ ਰਹੀਏ, ਅਲੱਗ-ਅਲੱਗ ਕੰਟਰੀਆਂ ਜਾਈਏ ਹਨਾ। ਤੇ ਫਿਲਹਾਲ ਤਾਂ ਇਹ ਆਪਾਂ ਇੰਡੀਆ ਦੇ ਵਿੱਚ ਹੀ ਬਹੁਤ ਕੁਝ ਪਿਆ ਦਿਖਾਉਣ ਨੂੰ, ਪਰ ਤੁਸੀਂ ਜਿੰਨੇ ਵੱਧ ਤੋਂ ਵੱਧ ਕਮੈਂਟ ਦੋਗੇ, ਵਿਊਜ਼ ਦੇਵੋਗੇ, ਫੇਰ ਹੀ ਹੋ ਸਕਦਾ ਤੁਹਾਡੀ ਬਦੌਲਤ। ਤਾਂ ਸ਼ੇਅਰ ਕਰ ਲਿਆ ਕਰੋ ਵਲੌਗ ਨੂੰ। ਜੇਕਰ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਨਾਲ। ਧੰਨਵਾਦ ਜੀ। ਹਾਂ, ਜਲਦੀ ਵਲੌਗ ਲੈ ਕੇ ਆਵਾਂਗੇ ਨਵਾਂ ਵੀ, ਤਾਂ ਉਹ ਵੀ ਦੇਖਣਾ ਨਾ ਭੁੱਲਣਾ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਨਾਲ। ਤੇ ਇੱਕ ਗੱਲ ਹੋਰ, ਜਿਹੜੇ ਵੀਰ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਨਾ ਚਾਹੁੰਦੇ ਨੇ, ਆਪਣੀ ਇੰਸਟਾਗ੍ਰਾਮ ਆਈਡੀ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਪਿਆ, ਉਹ ਵੀ ਉੱਥੇ ਜਾ ਕੇ ਮੈਨੂੰ ਫੋਲੋ ਕਰ ਲਓ। Thank you.